ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ। ਅੱਜ ਫੇਰ ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਇੱਕ ਤਾਜੀ ਸੂਈ ਮੱਝ ਤੇ ਇੱਕ ਤਾਜੀ ਸੂਈ ਵਹਿੜ ਆ ਜੀ, ਤੇ ਦੋ ਗੱਭਣਾਂ ਚੰਗੇ ਰਿਕਾਰਡ ਵਾਲੀਆਂ ਜੀ, ਸੋਹਣੀਆਂ। ਤੇ ਕਿਸੇ ਵੀ ਵੀਰ ਨੇ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ ਪਸ਼ੂ ਖਰੀਦਣਾ, ਸਭ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਜਿਹੜਾ ਸੂਇਆ ਸਵਾਇਆ ਡੰਗਰ ਆ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਤੇ ਜਿਹੜਾ ਗੱਭਣ ਪਸ਼ੂ ਆ, ਉਹਨੂੰ ਚੈੱਕ ਕਰਕੇ ਆਪਣੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ, ਇਹ ਨੰਬਰ ਨੋਟ ਕਰ ਲਓ, 8566004918। ਗੱਲਬਾਤ ਕਰਾਉਨੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਨੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਠੀਕ ਠਾਕ।
ਪਹਿਲੀ ਵੀਡੀਓ ਤੇ ਮਾਲ ਵਿਕ ਗਿਆ ਸਾਰਾ?
ਵਿਕ ਗਿਆ ਵੀਰੇ।
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਚਾਰ ਨੇ।
ਠੀਕ ਹੈ, ਚਾਰ ਪਸ਼ੂ ਸੇਲ ਆ, ਵਿੱਚੋਂ ਤਿੰਨ ਗਾਈਆਂ।
ਤਿੰਨ ਗਾਈਆਂ, ਇੱਕ ਸੂਈ ਆ, ਦੋ ਗੱਭਣਾਂ ਨੇ।
ਠੀਕ ਹੈ ਜੀ, ਇੱਕ ਮੱਝ।
ਹਾਂ।
ਠੀਕ ਹੈ ਜੀ, ਦੁੱਧ ਦਾ ਰਿਕਾਰਡ ਚੰਗਾ?
ਦੁੱਧ ਦਾ ਰਿਕਾਰਡ, ਸਾਰੇ ਰਿਕਾਰਡ ਆ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਭਾਜੀ ਆਪਣਾ।
ਨਾਮ ਮੇਰਾ ਜਗਤਾਰ ਸਿੰਘ ਆ। ਹਾਂਜੀ। ਪਿੰਡ ਸੈਦੋਕੇ ਆ। ਜੀ। ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਮਹਿਤਾ ਚੌਂਕ ਪੈਂਦਾ ਆਪਾਂ ਨੂੰ।
ਤੇ ਰੂਟਾਵੇਟਰ ਵੀ ਸੇਲ ਕਰਨਾ?
ਰੂਟਾਵੇਟਰ ਸੇਲ ਕਰਨਾ।
ਠੀਕ ਹੈ ਜੀ, ਠੀਕ ਹੈ, 7 ਫੁੱਟਾ ਰੂਟਾਵੇਟਰ। ਫੋਨ ਨੰਬਰ ਬੋਲ ਦਿਓ ਆਪਣਾ ਜੀ।
73476 19850।
ਠੀਕ ਹੈ ਜੀ, ਠੀਕ, ਸਹੀ ਆ। ਸ਼ੁਰੂਆਤ ਕਰਦੇ ਆ ਪਹਿਲਾਂ ਤਾਜੀ ਸੂਈ ਤੋਂ। ਆਹ ਵੇਖੋ ਜੀ, ਆਹ ਵੱਛੀ, ਵੱਛੀ ਆ ਪਿੱਛੇ ਨਾ ਭਾਜੀ ਇਹਦੇ? ਵੱਛੀ ਪਹਿਲਾਂ ਚੈੱਕ ਕਰੋ, ਵੱਛੀ ਬਹੁਤ ਹੀ ਸੋਹਣੀ ਹੈ ਜੀ। ਆਹ ਵੇਖੋ, ਆਹ ਚੈੱਕ ਕਰ ਲਓ ਤੇ ਆਹ ਵੇਖੋ ਫੇਸ ਕੁਆਲਿਟੀ, ਥਣ ਥੁਣ ਬੜਾ ਸੋਹਣਾ ਲੱਗਾ ਇਹਦਾ। ਆਹ ਵੇਖੋ ਜੀ ਥਣ, ਥਣ ਬਹੁਤ ਪਿਆਰਾ ਲੱਗਾ ਤੇ ਹਵਾਨਾ ਵੀ ਚੈੱਕ ਕਰ ਲਓ ਇਹਦਾ ਤੇ ਪ੍ਰਿੰਟ ਵੀ ਚੈੱਕ ਕਰ ਲਓ, ਕੱਦ ਕਾਠ ਵੀ ਸੋਹਣਾ ਵਾ ਜੀ। ਠੀਕ ਹੈ ਜੀ। ਭਾਈ, ਸੂਆ ਕਿੰਨਵਾਂ ਇਹਦਾ ਜੀ?
ਸੂਆ ਦੂਜਾ ਵੀਰੇ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 10 ਦਿਨ ਹੋ ਗਏ।
10 ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ 18 ਲੀਟਰ ਆ ਵੇਲੇ।
18 ਲੀਟਰ ਤਿਆਰ ਆ। ਠੀਕ ਹੈ ਜੀ। ਤੇ ਇਹਨੂੰ ਤੋਰ ਦਿਓ ਖੋਲ ਕੇ ਜੀ। ਆਹ ਵੇਖੋ ਜੀ, ਵਹਿੜ ਚੈੱਕ ਕਰੋ, ਬੇਲ ਬਹੁਤ ਲੰਮੀ ਹੈ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ ਇਹਦਾ, ਸੋਹਣਾ ਤਿਆਰ ਕੀਤਾ। ਇਸ ਟਾਈਮ ਤੇ 18 ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ ਜੀ। ਆਹ ਵੇਖੋ, ਘੁਮਾ ਲਾ ਵੀਰ। ਫੇਸ ਕੁਆਲਿਟੀ ਬੜੀ ਸੋਹਣੀ ਆ ਤੇ ਥਣ ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖ ਸਕਦੇ ਆ ਤੁਸੀਂ, ਥਣ ਮੁੱਠੀ ਦੀ ਚਵਾਈ ਵਾਲਾ ਲੱਗਾ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਪਿੱਛੇ ਬੱਚਾ ਬਹੁਤ ਸੋਹਣਾ ਇਹਦੇ ਜੀ। ਆਹ ਵੇਖੋ ਜੀ, ਬੱਚੇ ਦਾ ਫੇਸ ਕੁਆਲਿਟੀ ਬੜੀ ਸੋਹਣੀ ਆ। ਆਹ ਵੇਖੋ, ਥਣ ਬਹੁਤ ਹੀ ਸੋਹਣਾ, ਮੋਟਾ ਮੋਟਾ ਥਣ ਲੱਗਾ ਜੀ ਇਹਨੂੰ।
ਦੁੱਧ ਭਾਈ ਕਿੰਨਾ ਚਵਾਊਗੀ ਇਹ?
ਦੁੱਧ ਵੀਰੇ 25 ਚਲਾ ਸਕਦੀ, 25 ਲੀਟਰ।
ਠੀਕ ਹੈ ਜੀ।
ਹਾਂ, 20 ਤੋਂ ਬਾਹਰ ਚੱਲਦੀ।
ਹੁਣ ਤੇ 18 ਲੀਟਰ ਮਰਵਾ ਦੋਗੇ?
ਹਾਂ, ਹੁਣ 18 ਮਰਵਾ ਲਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਇਹਨੂੰ ਚੋਣ ਲੱਗਿਆਂ ਰੱਸੀ ਪਾਉਣੀ ਪੈਂਦੀ ਕਿੱਦਾਂ?
ਰੱਸੀ ਪਾਉਣੀ ਪੈਂਦੀ।
ਠੀਕ ਹੈ ਜੀ।
ਬਾਕੀ ਵੱਛੀ ਨਹੀਂ ਨਾ ਥੱਲੇ ਪੈਂਦੀ, ਵੱਛੀ ਛੱਡ ਵੀ ਤਾਂ ਵੱਛੀ ਚੁੰਗਦੀ ਨਹੀਂ ਆ, ਨਾ ਲੈਂਦੀ ਹੈ ਗਾਂ।
ਅੱਛਾ, ਵੱਛੀ ਲੈਂਦੀ ਨਹੀਂ ਗੀ?
ਨਾ ਲੈਂਦੀ ਤੇ ਨਾ ਵੱਛੀ ਵੀ ਨਹੀਂ ਚੁੰਗਦੀ।
ਵੱਛੀ ਚੁੰਗਦੀ ਵੀ ਨਹੀਂ ਗੀ?
ਵੱਛੀ ਚੁੰਗਦੀ ਵੀ ਨਹੀਂ। ਪਹਿਲੇ ਦਿਨ ਤੋਂ ਇਹਨਾਂ ਨਿੱਪਲ ਤੇ ਲਾਤੀ।
ਅੱਛਾ, ਨਿੱਪਲ ਨਾਲ ਦੁੱਧ ਪਿਆਉਂਦੇ ਵੱਛੀ ਨੂੰ। ਨਿੱਪਲ। ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ 53,000 ਰੁਪਈਆ।
ਮੌਕੇ ਤੇ ਮਾਣ ਤਾਣ ਕਿੰਨਾ ਕਰਨਾ? ਹਾਂਜੀ।
ਜਿੰਨਾ ਤੂੰ ਕਹੇਂਗਾ ਓਨਾ ਕਰ
2000 ਡਾ ਦਈਏ? ਠੀਕ ਹੈ, 51,000 ਦੀ।
ਦੇ ਦਾਂਗੇ।
ਉਹ ਚੋਂ ਛੋਟ ਛੂਟ ਖੁੱਲ੍ਹੀ ਕਰ ਦਿਓ।
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ, ਫੋਨ ਜ਼ਰੂਰ ਕਰ ਲਿਓ। ਆ ਵੇਖੋ, 51,000 ਚੋਂ ਮਾਣ ਤਾਣ ਹੋ ਜਾਊਗਾ। ਸੋਹਣੀ ਆ ਜੀ ਇਹ। ਦੂਜੇ ਨੰਬਰ ਤੇ ਦਿਖਾਉਣੀ, ਦੂਜੇ ਨੰਬਰ ਤੇ ਆਪਾਂ ਆਹ ਦਿਖਾਉਣੀ ਆ, ਇਹਦਾ ਵੀ ਥਣ ਥੁਣ ਬੜਾ ਸੋਹਣਾ ਲੱਗਾ, ਪ੍ਰਿੰਟ ਵੀ ਬੜਾ ਸੋਹਣਾ ਜੀ। ਸੂਆ ਕਿੰਨਵਾਂ ਦੂਜੇ ਨੰਬਰ ਵਾਲੀ ਦਾ?
ਸੂਆ ਵੀਰੇ ਆਪਾਂ ਪਹਿਲਾਂ ਕਰਕੇ ਲਿਆਂਦੀ ਆ।
ਅੱਛਾ।
ਹੋ ਸਕਦਾ ਦੂਜਾ ਵੀ ਹੋਵੇ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਅਗਲਿਆਂ ਪਹਿਲਾਂ ਕਹਿ ਕੇ ਦਿੱਤੀ?
ਹਾਂਜੀ।
ਠੀਕ ਹੈ ਜੀ। ਕਿੰਨੇ ਦਿਨ ਲੈ ਜੂਗੀ ਇਹ?
ਦਿਨ 10-12 ਲੈ ਜੂ ਜੀ।
10-12 ਦਿਨ ਲੈ ਜੂ। ਦੁੱਧ ਕਿੰਨਾ ਚਵਾਊਗੀ ਇਹ?
ਦੁੱਧ ਤਾਂ ਵੱਡਾ ਰਿਕਾਰਡ ਵਾਲੀ ਮਾਂ ਦੀ, ਬਾਕੀ ਦੇਖੋ ਕੀ ਕਰਦੀ ਹੈ।
ਠੀਕ ਹੈ ਜੀ, ਠੀਕ। ਇਹਨੂੰ ਤੋਰ ਦਿਓ। ਆਹ ਵੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਕੱਦ ਕਾਠ ਵੀ ਬਹੁਤ ਸੋਹਣਾ ਵਾ ਇਹਦਾ। ਸੂਆ ਕੋਈ ਦੂਜਾ ਮੰਨ ਲੇ, ਕੋਈ ਪਹਿਲਾ ਮੰਨ ਲੇ, ਅਗਲੇ ਦੀ ਸਮਝ ਆ ਜੀ। ਆਹ ਵੇਖੋ, ਥਣ ਸੋਹਣਾ ਲੱਗਾ ਇਹਨੂੰ, ਫੇਸ ਕੁਆਲਿਟੀ ਵੀ ਚੰਗੀ ਇਹਦੀ। ਲੈ ਜਾ ਵੀਰ, ਲੈ ਜਾ। ਆਹ ਵੇਖੋ, ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਲੈ ਜਾ, ਲੈ ਜਾ, ਲੈ ਜਾ, ਲੈ ਜਾ। ਬਾਕੀ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਚੰਗੀਆਂ ਬਣੀਆਂ ਜੀ। ਭਾਜੀ, ਕਿੰਨੇ ਲੈ ਜੂਗੀ?
ਦਿਨ 12 ਵਜੇ ਸਾਡੀ, 15 ਵਜੇ ਸਾਡੀ ਆ।
ਠੀਕ ਹੈ ਜੀ।
ਲਿਆਂਦੀਆਂ ਹੀ ਆਪਾਂ ਹੁਣ ਕਿਹੜੀ ਘਰ ਦੀ।
ਆਈਡੀਆ ਜਿਹਾ ਹੈ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ 20 ਪਲੱਸ ਹੀ ਚਲਾਊ।
ਅੱਛਾ, 20 ਪਲੱਸ ਚਵਾਊਗੀ।
ਹਾਂਜੀ।
ਠੀਕ ਹੈ ਜੀ, ਠੀਕ ਆ।
ਚੰਗੀ ਬਣਨੀ ਹੋਈ ਜੀ।
ਤੇ ਇਹਦਾ ਮੁੱਲ ਕਿੰਨਾ ਕੁ ਆ ਜੀ?
ਮੁੱਲ ਇਹਦਾ 52,000 ਰੁਪਈਆ।
ਅੱਛਾ, 52,000। ਠੀਕ ਆ। ਤੇ ਇਹ ਚੋਂ ਛੋਟ ਕਿੰਨੀ ਕਰਨੀ?
ਛੋਟ ਕਰ ਦਾਂਗੇ ਜਿੰਨੀ ਕਹੋਗੇ ਤੁਸੀਂ।
2000 ਹੀ ਡਾ ਦੋ ਮੈਂ ਕਹਿੰਦਾ।
2000 ਧੱਕਾ ਨਾ ਹੋ ਜਾਊਗਾ।
ਧੱਕੇ ਨੂੰ ਕੀ ਆ, ਕੁਛ ਨਹੀਂ ਹੁੰਦਾ ਗਾ।
ਹਾਂਜੀ। ਕਿਉਂ ਤੁਸੀਂ ਕਹਿੰਦੇ ਡਾ ਦਿੰਦੇ।
ਠੀਕ ਆ, 50,000 ਦੀ। ਮੌਕੇ ਤੇ ਛੋਟ ਹੋ ਜੂ।
ਛੋਟ ਕਰਦਾ ਥੋੜ੍ਹੀ ਬਹੁਤੀ।
ਠੀਕ ਆ, 50,000 ਚ ਮੌਕੇ ਤੇ ਛੋਟ ਹੋ ਜੂ, ਫੋਨ ਲਾ ਲਿਓ। ਸੋਹਣੀ ਆ ਵੈੜ, ਕੱਦ ਕਾਠ ਵੀ ਚੰਗਾ, ਥਣ ਥੁਣ ਬੜਾ ਸੋਹਣਾ ਲੱਗਾ ਜੀ ਇਹਨੂੰ। ਤੀਜੇ ਨੰਬਰ ਤੇ ਦਿਖਾਉਣੀ ਆ। ਆਹ ਵੇਖੋ ਜੀ, ਇਹ ਵੀ ਗੱਭਣ ਆ, ਫੇਸ ਕੁਆਲਿਟੀ ਇਹਦੀ ਵੀ ਚੰਗੀ, ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ। ਤੇ ਆਹ ਵੇਖ ਸਕਦੇ ਆ, ਬਹੁਤ ਹੀ ਸੋਹਣਾ ਪ੍ਰਿੰਟ ਆ ਇਹਦਾ ਵੀ। ਇਹ ਤੀਜੇ ਨੰਬਰ ਵਾਲੀ ਦਾ ਭਾਜੀ ਸੂਆ ਕਿੰਨਵਾਂ?
ਇਹ ਦੂਜੇ ਸੂਏ ਸੂਣੀ ਹੈ।
ਅੱਛਾ, ਦੂਜੇ ਸੂਏ ਸੂਣੀ।
ਪ੍ਰੋਪਰ ਦੂਜੇ ਸੂਏ ਸੂਣੀ।
ਠੀਕ ਆ। ਦੁੱਧ ਦਾ ਰਿਕਾਰਡ ਕੀ ਇਹਦੇ ਪਹਿਲਾ ਸੂਏ ਦਾ?
ਪਿਛਲੇ ਤੇ 20 ਲੀਟਰ ਚੋਇਆ।
ਠੀਕ ਆ, 20 ਲੀਟਰ ਦੁੱਧ ਚੋਇਆ।
ਕਹਿਣ ਦੇ ਮਰਾ ਕੇ ਬਾਕੀ।
ਅੱਛਾ, ਘਰਦਿਆਂ ਨੇ ਜਿੰਨਾ ਦੱਸਿਆ ਓਨਾ ਤੁਸੀਂ ਠੀਕ ਹੈ ਜੀ, ਠੀਕ।
ਆਪਾਂ ਤਾਂ ਲਿਆਂਦੀ ਆ। ਆਪਾਂ ਨੂੰ ਜਿੰਨਾ ਕੁ ਦੱਸਿਆ ਦੱਸਤਾ।
ਦਿਨ ਕਿੰਨੇ ਲੈ ਜੂਗੀ ਇਹ?
ਦਿਨ ਲੈ ਜੇ, 5 ਲੈ ਜੇ, 7 ਲੈ ਜੇ, 10 ਲੈ ਜੇ।
ਠੀਕ ਆ, ਸਹੀ ਆ।
ਹਾਂਜੀ।
ਇਹਨੂੰ ਵੀ ਤੋਰ ਦਿਓ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਤਿਆਰ ਹੋਣ ਡਈ ਆ ਜੀ। ਹਵਾਨੇ ਦੀ ਧੱਕ ਜ਼ਿਆਦੀ ਅੱਗੇ ਨੂੰ ਆ ਇਹਦੀ, ਜ਼ਿਆਦਾ ਹਵਾਨਾ ਅੱਗੇ ਨੂੰ ਖੜਿਆ ਤੇ ਥਣ ਜਿਹੜਾ ਵਾ ਬਹੁਤ ਹੀ ਸੋਹਣਾ ਤਿਆਰ ਕਰਨ ਡਈ ਆ। ਦਿਨ 4-5 ਵੀਰ ਕਹਿੰਦਾ ਵੀ ਲੈ ਜੂਗੀ।
ਥਣਾਂ ਦਾ ਗੈਪ ਵੀ ਚੰਗਾ। ਆਹ ਵੇਖੋ ਜੀ, ਧੱਕ ਸਾਰੀ ਅੱਗੇ ਲੈ ਗਈ ਆ ਤੇ ਥਣ ਬਹੁਤ ਹੀ ਸੋਹਣਾ ਲੱਗਾ ਜੀ। ਘੁਮਾ ਲਾ ਵੀਰ। ਆਹ ਵੇਖੋ ਜੀ, ਫੇਸ ਕੁਆਲਿਟੀ ਚੰਗੀ, ਸੂਆ ਦੂਜਾ। ਵੀਰ ਕਹਿੰਦਾ ਪਹਿਲੇ ਸੂਏ ਇਹਨੇ 20 ਲੀਟਰ ਦੁੱਧ ਚਵਾਇਆ। ਆਹ ਵੇਖੋ ਜੀ, ਦੇਖ ਸਕਦੇ ਆ, ਕੱਦ ਕਾਠ ਬਿਲਕੁਲ ਸੋਹਣਾ ਵਾ, ਬੇਲ ਦੀ ਵੀ ਕਾਫੀ ਲੰਮੀ ਆ। ਤੇ ਬਾਕੀ ਜਿੱਡਾ ਪਸ਼ੂ ਹੁੰਦਾ ਓਡਾ ਹੀ ਆਪਾਂ ਦਿਖਾਉਣੇ, ਨਾ ਕਦੇ ਕੋਈ ਫਿਲਟਰ ਲਾਈਦਾ ਤੇ ਨਾ ਕਦੇ ਆਪਾਂ ਜ਼ੂਮ ਕੀਤਾ ਜੀ। ਤੇ ਵੀਡੀਓ ਕਿਸੇ ਨੇ ਵੇਖਣੀ ਹੁੰਦੀ, ਆਪਣੇ ਫੋਨ ਦੇ ਵਿੱਚ ਵੱਡੀ ਸਕਰੀਨ ਕਰਕੇ ਵੀਡੀਓ ਦੇਖਿਆ ਕਰੋ, ਪਤਾ ਲੱਗ ਜਾਂਦਾ ਪਸ਼ੂ ਕਿੱਡਾ ਗਾ ਜੀ। ਦਿਨ ਇਹ ਦੋ ਚਾਰ ਹੀ ਖੜੂਗੀ ਕਿ ਵੱਧ ਵੀ ਖੜ ਸਕਦੀ ਆ?
ਇਹ ਦੋ ਚਾਰ ਵੀ ਖੜ ਸਕਦੀ, ਪੰਜ ਵੀ ਖੜ ਸਕਦੀ ਆ, ਜਾ ਕੇ ਵੀ ਸੂ ਸਕਦੀ ਆ।
ਠੀਕ ਹੈ ਜੀ।
ਉੱਪਰ ਹੱਥ ਆ ਹੁਣ।
ਹਾਂਜੀ।
ਦਿਨ ਪੂਰੇ ਯਾਰ।
ਜੀ, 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 ਠੀਕ ਹੈ, ਦਿਨ ਪੂਰੇ ਹੋ ਗਏ। ਬਾਕੀ ਇਹ ਆ ਢਿੱਲਾਂ ਢੁੱਲਾਂ ਕੱਢਤੀਆਂ ਜਿੰਨੀਆਂ ਹੈਗੀਆਂ ਸੀ।
ਹਾਂਜੀ।
ਧੱਕ ਜ਼ਿਆਦੀ ਅੱਗੇ ਨੂੰ ਇਹਦੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਇਹਦਾ 52,000 ਕਰਦੇ ਆਪਾਂ।
ਅੱਛਾ, ਇਹਦਾ 52,000। ਤੇ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਥੋੜਾ।
2000 ਹੀ ਇਹ ਚੋਂ ਡਾ ਦੋ ਮੈਂ ਕਹਿੰਦਾ।
ਸਾਰਿਆਂ ਦਾ ਆਣਾ 2000।
2-2000 ਡਾ ਦਿਆ ਕਰੋ, ਕੋਈ ਗੱਲ ਨਹੀਂ।
50 ਹੀ ਅੱਜ।
ਠੀਕ, ਕੋਈ ਨਹੀਂ, ਦੇ ਦਾਂਗੇ।
ਤੇ 50,000 ਚੋਂ ਮੌਕੇ ਤੇ ਛੋੜ ਕਰ ਦਿਓ ਫੇਰ।
ਕਰ ਦਾਂਗੇ।
ਠੀਕ ਆ। ਤੇ ਜੇ ਜੋੜਾ ਕਿਸੇ ਨੂੰ ਪਸੰਦ ਆ ਗਿਆ ਤੇ ਜੋੜੇ 'ਚ ਖੁੱਲ੍ਹਾ ਮਾਣ ਹੋ ਜਾਊਗਾ।
ਕਰ ਦਾਂਗੇ, ਕਰ ਦਾਂਗੇ।
ਬਾਕੀ ਪਸੰਦ ਆਵੇ ਕਿਸੇ ਨੂੰ ਕੋਈ। ਠੀਕ ਹੈ ਜੀ, ਠੀਕ ਆ। ਆਹ ਦਿਖਾਉਣੀ ਆ ਆਪਾਂ, ਆਹ ਜਿਹੜੀ ਮੱਝ ਦਿਖਾਉਣੀ ਆ ਤੇ ਸੂਈ ਤਾਜੀ ਆ। ਆਹ ਵੇਖੋ, ਸਿੰਗ ਸੁੰਗ ਚੈੱਕ ਕਰ ਲਓ ਇਹਦਾ ਤੇ ਥਣ ਇਹਦਾ ਚੈੱਕ ਕਰ ਲਓ ਜੀ। ਹਵਾਨਾ ਵੀ ਚੈੱਕ ਕਰ ਲਓ। ਕਿੰਨੇ ਦਿਨ ਹੋ ਗਏ ਭਾਜੀ ਸੂਈ ਨੂੰ?
ਸੂਈ ਨੂੰ 20 ਤੋਂ 25 ਦਿਨ ਹੋ ਗਏ।
20 ਤੋਂ 25 ਦਿਨ ਹੋ ਗਏ ਸੂਈ ਨੂੰ, ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ 7 ਲੀਟਰ ਆ।
7 ਲੀਟਰ ਦੁੱਧ ਤਿਆਰ ਆ।
ਹਾਂਜੀ।
ਤੇ ਸੂਆ ਕਿੰਨਵਾਂ ਹੋਊਗਾ?
ਸੂਆ ਤੀਜਾ ਹੋਊਗਾ।
ਅੱਛਾ।
ਆਪਣੀ ਮੈਂ ਸਮਝ ਨਾਲ ਬਾਕੀ।
ਤੀਜਾ ਹੋਵੇ ਭਾਵੇਂ ਚੌਥਾ ਹੋਵੇ, ਅਗਲੇ ਦੀ ਸਮਝ ਆ ਜੀ।
ਜਿੰਨੇ ਕੁ ਪੈਸੇ ਮੰਗਣੇ, ਇੰਨੇ ਫੰਡਰਾਂ ਆਉਂਦੀਆਂ।
ਤੀਜੇ ਤੋਂ ਵੱਧ ਤਾਂ ਕੋਈ ਦੱਸਦਾ ਹੀ ਨਹੀਂ ਅੱਜ ਕੱਲ੍ਹ ਸੂਆ।
ਲਾ ਲਓ ਤੁਸੀਂ।
ਹਾਂਜੀ, ਹਾਂਜੀ। ਠੀਕ, ਠੀਕ।
ਕਹਿਣ ਨਾਲ ਅੱਜ ਚੌਥਾ ਕਹਿ ਤਾ।
ਠੀਕ, ਠੀਕ ਹੈ ਜੀ, ਠੀਕ ਹੈ। ਤੇ ਇਹਨੂੰ ਤੋਰ ਦਿਓ ਜੀ। ਆਹ ਵੇਖੋ ਜੀ, ਬਾਕੀ ਆਪਣੀ ਸਮਝ ਨਾਲ ਸੂਆ ਤੁਸੀਂ ਆਪ ਵੇਖ ਲਿਓ ਵੀ ਕਿੰਨਵਾਂ ਹੋ ਸਕਦਾ ਵਾ। ਤੇ ਹਵਾਨਾ ਚੈੱਕ ਕਰ ਲਿਓ ਇਹਦਾ, ਥਣ ਬੜੇ ਸੋਹਣੇ ਲੱਗੇ ਆ। ਆਹ ਵੇਖੋ, ਇੱਕ ਮਿੰਟ ਰੋਕ ਦੀਂ ਵੀਰ। ਥਣ ਇਹਦੇ ਚੈੱਕ ਕਰ ਲਓ ਜੀ, ਆਹ ਵੇਖੋ ਥਣ, ਆਹ ਵੇਖੋ। ਘੁਮਾ ਲਾ, ਆ ਜਾ। ਬੱਚਾ ਕੀ ਆ ਗਿਆ ਭਾਜੀ ਮਗਰ?
ਕੱਟੀ ਹੈ ਵੀਰੇ ਮਗਰ।
ਠੀਕ ਹੈ ਜੀ, ਆਹ ਕੱਟੀ ਹੈ ਇਹਦੀ, ਆਹ ਵੇਖ ਸਕਦੇ ਹੋ। 20 ਕੁ ਦਿਨ ਹੋ ਗਏ ਹਨਾ ਸੂਈ ਨੂੰ? ਹਨਾ? 20 ਕੁ ਦਿਨ ਹੋ ਗਏ। ਠੀਕ ਹੈ ਜੀ। ਤੇ ਇਹ ਦੁੱਧ ਵਧ ਜੂਗੀ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀਰੇ ਵਧੂਗੀ, ਵਧੂਗੀ, ਸੇਵਾ ਨਹੀਂ ਕੀਤੀ ਕਿਸੇ ਨੇ ਪਿੱਛੇ।
ਹਾਂਜੀ।
ਦੁੱਧ ਤੇ ਵਧਣਾ ਹੀ ਵਧਣਾ ਨੇ।
ਠੀਕ ਹੈ ਜੀ। ਹਾਂਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ 45,000 ਰੁਪਏ।
ਇਹਦਾ ਗਾਵਾਂ ਨਾਲੋਂ ਘੱਟ ਕਰਤਾ।
ਗਾਵਾਂ ਨਾਲੋਂ ਘੱਟ ਇਹਦਾ।
ਗਾਵਾਂ ਨਾਲੋਂ ਸਸਤੀ ਹੋ ਗਈ ਮੱਝ, ਹੈਂ।
ਤੇ ਇੱਕ ਥਣ 'ਚ ਦੁੱਧ ਘੱਟ ਇਹਦੇ।
ਕਿਹੜੇ ਥਣ 'ਚੋਂ ਦੁੱਧ ਘੱਟ ਆ?
ਆਹ ਵਾਲਾ ਵੱਡਾ ਥਣ ਨੀ।
ਪਿਛਲੇ ਬੰਨਿਓ?
ਜਿਹ 'ਚ ਵੱਧ ਲੱਗਦਾ ਨਾ।
ਆਹ ਲੰਮਾ ਥਣ ਜਿਹੜਾ ਆ ਪਿਛਲੇ ਬੰਨੇ ਵਾਲਾ, ਹਾਂ, ਬਹਿਣੀ ਤੋਂ ਉਲਟੇ ਬੰਨੇ ਵਾਲਾ ਥਣ। ਹਾਂਜੀ। ਇਹ ਚ ਦੁੱਧ ਘੱਟ ਆ, ਹੈਂ?
ਦੁੱਧ ਘੱਟ।
ਕਿੰਨਾ ਘੱਟ ਆ?
ਅੱਧਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਥਣ ਦਾ ਚੱਲਦਾ ਅੱਧਾ ਥਣ ਆ।
ਅੱਧਾ ਥਣ ਆ।
ਹਾਂ।
ਠੀਕ ਆ। ਦੂਜੇ ਨਾਲੋਂ ਫਰਕ ਆ?
ਫਰਕ ਆ, ਧਾਰਾਂ ਘੱਟ ਵਿੱਚ।
ਪਿਛਲੇ ਨਾਲ ਜਦੋਂ ਚਵਾਈ ਕਰੀਏ ਤੇ ਉਹਦੇ ਨਾਲੋਂ ਘੱਟ ਆ। ਠੀਕ, ਠੀਕ ਆ।
ਦੁੱਧੋਂ ਵਧੂਗੀ।
ਠੀਕ ਆ, ਤੇ ਰੂਟਾਵੇਟਰ ਕਿਹੜਾ ਵਾ? ਆਹ ਰੂਟਾਵੇਟਰ ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਇਹ ਕਿੰਨੇ ਫੁੱਟਾ ਜੀ?
7 ਫੁੱਟਾ ਵੀਰ।
7 ਫੁੱਟਾ ਰੂਟਾਵੇਟਰ। ਠੀਕ ਹੈ ਜੀ। ਤੇ ਮਾਡਲ ਪਤਾ ਕਿੰਨਾ ਇਹਦਾ ਕਿ ਨਹੀਂ?
ਮਾਡਲ ਨਹੀਂ ਪਤਾ, ਚੱਲਦਾ ਲਿਆਂਦਾ ਸੀ ਆਪਾਂ।
ਚੱਲਦਾ ਹੀ ਲਿਆਂਦਾ?
ਹਾਂਜੀ।
ਠੀਕ ਹੈ ਜੀ। ਓਕੇ ਭਾਜੀ, ਐ ਵਧੀਆ ਵਾ, ਚੱਲਦਾ ਵਧੀਆ?
ਵਧੀਆ ਚੱਲਦਾ ਵੀਰੇ, ਵਧੀਆ।
ਠੀਕ ਆ, ਹਲਕਾ ਹੀ ਆ ਗਿਆ।
ਬਿਲਕੁਲ ਰੈਲਾ ਚੱਲਦਾ।
ਜਿੱਦਾਂ ਛੋਟੇ ਟਰੈਕਟਰ ਵਾਲੇ ਕਿਸੇ ਨੇ ਵੀਰ ਨੇ ਠੀਕ ਹੈ ਜੀ।
ਜਿਹੜਾ ਮਰਜ਼ੀ ਚਲਾ ਲੇ ਮਾਰੇ ਦੇ।
ਤੇ ਵਜ਼ਨ ਕਿੰਨਾ ਕੁ ਹੋਊਗਾ ਇਹਦਾ?
ਵਜ਼ਨ ਹੋਊਗਾ 3-4 ਕੁਇੰਟਲ ਤਾਂ ਹੋਊਗਾ ਹੀ, ਆਪਾਂ ਜੋਖਿਆ ਨਹੀਂ ਜੀ।
ਠੀਕ ਹੈ, ਠੀਕ ਹੈ। ਬਾਕੀ ਇਹ ਹੈ ਕਿ ਹਾਲਤ ਚੈੱਕ ਕਰ ਲਓ।
ਹਾਲਤ ਵਧੀਆ ਜੀ।
ਆਹ ਵੇਖੋ ਜੀ।
ਆਹ ਤਵਾ ਨਵਾਂ ਹੀ ਲਵਾਇਆ ਜੀ।
ਤਵਾ ਵੀ ਲੱਗਾ ਵਾ ਤੇ ਆਹ ਵੇਖੋ, ਦੰਦੇ ਦੁੰਦੇ ਚੈੱਕ ਕਰ ਲਓ ਇਹਦੇ। ਤੇ ਬਾਕੀ ਉੱਪਰੋਂ ਹਾਲਤ ਬਹੁਤ ਸੋਹਣੀ ਆ। ਆਹ ਵੇਖ ਸਕਦੇ ਹੋ ਤੁਸੀਂ। ਆਹ ਵੇਖੋ।
ਤੁਸੀਂ ਕਾਹਲੀ ਵੇਚਣ ਡੇ ਭਾਜੀ?
ਅਸੀਂ ਆਹ ਲਿਆਂਦਾ ਵੱਡਾ।
ਅੱਛਾ, ਵੱਡਾ ਲੈ ਆਂਦਾ ਵਾ।
ਅੱਛਾ, ਵੱਡਾ ਲੈ ਆਂਦਾ ਇਹਨਾਂ ਨੇ। ਠੀਕ ਹੈ। ਇਹਦਾ ਭਾਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰੇ 40,000 ਰੁਪਇਆ।
ਮੌਕੇ ਤੇ ਕਿੰਨਾ ਛੱਡਣਾ?
ਮੌਕੇ ਤੇ ਮੌਕਾ ਵੇਖਾਂਗੇ।
2000 ਇਹ ਚੋਂ ਬਣਾਉਣਾ ਕਿ ਨਹੀਂ? 38,000 ਦਾ?
38,000 ਦਾ।
ਠੀਕ ਹੈ ਜੀ, ਕੋਈ ਫੋਨ ਕਰ ਲੇ ਹਨਾ?
ਫੋਨ ਕਰ ਲੈ।
ਫਿਕਸ ਰੇਟ ਨਹੀਂ ਕੋਈ ਵੀ। ਨਹੀਂ ਭਾਜੀ, ਕੋਈ ਗੱਲਬਾਤ ਹੋਰ?
ਗੱਲਬਾਤ ਵੀਰੇ ਇਹੀ ਹੈ ਕਿ ਜਿੰਨੇ ਆਉਣਾ ਮੇਰਾ ਵੀਰ ਇੱਥੇ ਤਸੱਲੀ ਕਰ ਲੈ ਆਣ ਕੇ।
ਹਾਂਜੀ।
ਦੋ ਡੰਗ ਕਰ ਲੇ, ਤਿੰਨ ਕਰ ਲੇ।
ਹਾਂਜੀ।
ਗਰੰਟੀ ਮੇਰੇ ਘਰ ਦੀ ਆ।
ਠੀਕ ਆ।
ਠੀਕ ਆ। ਕਿਉਂਕਿ ਬੰਦੇ ਲੈ ਜਾਂਦੇ ਆ, ਅੱਗੇ ਤੋਕੜ ਗੱਭਣ ਗਾਂ ਦਿੱਤੀ ਆਪਾਂ, ਲੈ ਗਏ ਬੰਦੇ, ਮੁੜ ਕੇ ਉਹ ਕਹਿੰਦੇ ਦੁੱਧ ਘੱਟ ਆ, ਉਹ ਘੱਟ ਆ, ਨਾਲੇ ਖੜੀ ਵੇਖ ਕੇ ਆ।
ਹਾਂਜੀ।
ਦੂਜੀ ਗੱਲ ਇਹ ਆ, ਜਿਹੜੇ ਬੰਦੇ ਖੜਨੀ ਆ, ਜੇ ਖੜਨੀ ਆ ਤੇ ਕਿਰਾਇਆ ਉਹਦਾ ਉਹ ਵਾਪਸ ਕਰਨੀ ਆ ਤੇ 4000 ਰੁਪਏ ਡਾਊਂਗਾ ਵਿੱਚੋਂ।
ਠੀਕ ਹੈ ਜੀ।
ਵਾਪਸ ਵੀ ਲੈ ਲੂੰਗਾ, ਮੁਸ਼ਕਲ ਨਹੀਂ।
ਠੀਕ ਆ।
4000 ਰੁਪਏ ਕੱਟ ਕੇ, ਅੱਜ ਖੜੀ ਆ, ਸਵੇਰੇ ਨਹੀਂ ਦੁੱਧ ਬਰਾਬਰ ਦਿੰਦੀ, 4000 ਘਟਾ ਲੇ।
ਜੀ।
ਤੇ ਆਉਣ ਜਿਹੜਾ ਕਿਰਾਇਆ ਉਹਦਾ ਹੋਊਗਾ।
ਬਾਕੀ ਜੇ ਦੁੱਧ ਨਾ ਬਰਾਬਰ ਹੋਵੇ?
ਮਤਲਬ ਦੁੱਧ ਨਾ ਹੋਵੇ ਕਿ ਬੰਦਾ ਨਹੀਂ ਪਸੰਦ ਆਉਂਦੀ ਕਿਸੇ ਵੇਲੇ।
ਘਾਟਾ ਪਾਉਣ ਨਾਲੋਂ ਚੰਗਾ ਕਿ ਆਪਣਾ ਟਾਈਮ ਕੱਢ ਲੇ, ਦੋ ਟਾਈਮ ਤੁਹਾਡੇ ਘਰੇ ਚੋ ਲੇ ਬੰਦਾ।
ਬੰਦਾ ਬਸ ਦੋ ਟਾਈਮ ਚੋ ਲੇ ਮੇਰੇ ਘਰ, ਮੇਰੇ ਘਰ ਦੀ ਗਰੰਟੀ ਹੈ।
ਹਾਂਜੀ।
ਮੇਰੇ ਘਰ ਘਟਦਾ ਦੁੱਧ ਜਿੰਨਾ ਕਿੰਨਾ ਕਿਹਾ ਵਾ, ਘਟ ਜੇ, ਉਹ ਜ਼ਿੰਮੇਵਾਰ ਮੈਂ ਆ।
ਠੀਕ ਹੈ ਜੀ, ਸਹੀ ਆ। ਤੇ ਆਹ ਵੇਖੋ ਜੀ, ਆਹੀ ਚਾਰ ਪਸ਼ੂ ਸੇਲ ਕਰਨੇ ਆ। ਆਹ ਮੱਝ ਵਾ ਜੀ, ਇਹਦੇ ਥਣ ਦੇ ਵਿੱਚੋਂ ਪਿਛਲੇ ਵਿੱਚੋਂ ਧਾਰਾਂ ਘੱਟ ਆ, ਪਿੱਛੇ ਇਹਦੇ ਕੱਟੀ ਆ। ਆਹ ਦੋ ਗੱਭਣਾਂ ਜੀ। ਤੇ ਆਹ ਜਿਹੜੀ ਆ, ਇਹ ਵੀ ਤਾਜੀ ਸੂਈ ਆ, ਇਹ ਵੱਛੀ ਨਹੀਂ ਲੈਂਦੀ, ਦੱਸਿਆ ਭਾਜੀ ਹੋਣਾਂ ਨੇ। ਇਸ ਟਾਈਮ ਤੇ 18 ਲੀਟਰ ਦੁੱਧ ਇਹਦੇ ਕੋਲ ਰੈਡੀ ਆ। ਤੇ ਆਪਣੀ ਆ ਕੇ ਦੋ ਟਾਈਮ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਫੇਰ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।